ਸਿਮਰਨ ਕੀਉ ਸਗਲ ਅਕਾਰਾ। ਸਭ ਦਾ ਸਿਮਰਨ ਕੀਤਾ, ਸ੍ਰਿਸ਼ਟੀ ਰਚੀ, ਜਿਹਦੇ ਵਿੱਚ ਸੂਰਜ, ਧਰਤੀ, ਚੰਨ, ਗ੍ਰਹਿ ਰਚਦੇ, ਸ੍ਰਿਸ਼ਟੀ ਰਚੀ, ਖੰਡ ਬ੍ਰਹਮੰਡ ਰਚਤੇ, ਧਰਤੀ ਨੂੰ ਚੌਵੀ ਘੰਟਿਆਂ 'ਚ ਆਪਣੇ ਦੁਆਲੇ ਘੁੰਮਣ ਲਾਤਾ, ਚੰਨ ਨੂੰ ਧਰਤੀ ਦੁਆਲੇ ਘੁੰਮਣ ਲਾਤਾ, ਧਰਤੀ ਨੂੰ ਸੂਰਜ ਦੁਆਲੇ ਘੁੰਮਣ ਲਾਤਾ। ਜਿੰਨਾ ਧਰਤੀ ਚੌਵੀਆਂ ਘੰਟਿਆਂ 'ਚ ਆਪਣੇ ਦੁਆਲੇ ਘੁੰਮਦੀ ਆ, ਇਹਨੂੰ ਕੀ ਕਹਿੰਦਾ ਬਈ? ਕਾਲ, ਸਮਾਂ। ਸਮਾਂ ਕਿੱਦਾਂ ਬਣਿਆ? ਪਰਮੇਸ਼ਰ ਨੇ ਗ੍ਰਹਿ ਰਚੇ, ਸ੍ਰਿਸ਼ਟੀ ਰਚੀ, ਧਰਤੀ ਨੂੰ ਆਪਣੇ ਦੁਆਲੇ ਘੁੰਮਣ ਲਾਤਾ, ਕੀ ਬਣ ਗਿਆ? ਕਾਲ, ਸਮਾਂ ਬਣ ਗਿਆ। ਸੂਰਜ ਦੁਆਲੇ ਘੁੰਮਣ ਲਾਤਾ, ਸਾਲ 'ਚ ਰੁੱਤਾਂ ਬਣ ਗਈਆਂ, ਸਾਲ ਬਣ ਗਿਆ। ਚੰਦਰਮੇ ਨੂੰ ਘੁੰਮਣ ਲਾਤਾ ਧਰਤੀ ਦੁਆਲੇ ਵੀ। ਸੋ ਕਹਿਣ ਤੋਂ ਭਾਵ ਕਾਲ ਕਿੱਦਾਂ ਬਣਿਆ? ਪਰਮੇਸ਼ਰ ਨੇ ਇਹ ਗ੍ਰਹਿ ਬਣਾਏ, ਧਰਤੀ ਨੂੰ ਘੁੰਮਣ ਲਾਤਾ, ਕਾਲ ਬਣ ਗਿਆ, ਸਮਾਂ ਬਣ ਗਿਆ। ਧਰਤੀ ਨੂੰ ਸੂਰਜ ਦੁਆਲੇ ਘੁੰਮਣ ਲਾਤਾ, ਸਾਲ 'ਚ ਘੁੰਮ ਜਾਂਦੀ, ਰੁੱਤਾਂ ਬਣ ਗਈਆਂ।